ਪੰਜਾਬ ਸਰਕਾਰ ਨੇ ਵਿੱਦਿਆ ਦੇ ਖੇਤਰ ਦੇ ਵਿੱਚ ਹੁਣ PM Shri Yojana ਲਾਗੂ ਕਰਨ ਦਾ ਮਨ ਬਣਾ ਲਿਆ, ਮਤਲਬ ਇੱਕ ਹੋਰ ਯੂ ਟਰਨ। ਇਸ ਤੋਂ ਪਹਿਲਾਂ ਇਹ ਸਕੀਮ ਪੰਜਾਬ ਦੇ ਵਿੱਚ ਲਾਗੂ ਨਹੀਂ ਕੀਤੀ ਜਾ ਰਹੀ ਸੀ ਤੇ ਨਾ ਹੀ ਪੰਜਾਬ ਸਰਕਾਰ ਸੈਂਟਰ ਸਰਕਾਰ ਦੇ ਨਾਲ ਕੋਈ ਐਮਓਯੂ ਸਾਈਨ ਕਰ ਰਿਹਾ ਸੀ। ਪਰ ਹੁਣ ਪਤਾ ਲੱਗਾ ਕਿ ਸਰਕਾਰ ਨੇ ਚਿੱਠੀ ਲਿਖੀ ਹੈ, ਸੈਂਟਰ ਨੇ ਵੀ ਹਾਮੀ ਭਰ ਦਿੱਤੀ ਹੈ, ਪਰ ਫਿਲਹਾਲ ਪੈਸੇ ਦਾ ਇੰਤਜ਼ਾਰ ਕੀਤਾ ਜਾ ਰਿਹਾ। ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਨੂੰ 515 ਕਰੋੜ ਰੁਪਏ ਮਿਲਣ ਦੀ ਉਮੀਦ ਹੈ। ਪੂਰਾ ਮਸਲਾ ਕੀ ਹੈ? ਅਸਲ 'ਚ ਦੇਸ਼ ਭਰ ਦੇ ਵਿੱਚ PM Shri Yojana scheme ਸ਼ੁਰੂ ਕੀਤੀ ਜਾਣੀ ਆ। ਇਹ ਦੇਸ਼ ਭਰ ਦੇ ਵਿੱਚ ਉਹ ਸਕੂਲ ਚੁਣੇ ਜਾਣਗੇ ਜਿੱਥੋਂ ਦੀ ਕਾਇਆਕਲਪ ਕੀਤੀ ਜਾਣੀ ਆ। ਲੇਕਿਨ ਪੰਜਾਬ ਸਰਕਾਰ ਨੂੰ ਜੋ ਸੂਤਰ ਦੱਸਦੇ ਨੇ, ਆਬਜੈਕਸ਼ਨ ਸੀ ਕਿ ਇਸ ਸਕੀਮ ਦਾ ਨਾਮ PM Shri Yojana ਕਿਉਂ ਆ, ਕਿਉਂਕਿ ਪੰਜਾਬ ਦੇ ਵਿੱਚ ਬ੍ਰਾਂਡਿੰਗ ਨੂੰ ਲੈ ਕੇ ਦੋਨਾਂ ਸਰਕਾਰਾਂ ਦੇ ਵਿੱਚ ਵਿਚਾਰ ਤਕਰਾਰ ਚੱਲਦਾ ਆ ਰਿਹਾ। ਜਿੱਥੋਂ ਤੱਕ ਹੈਲਥ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ ਤਾਂ ਸੈਂਟਰ ਸਰਕਾਰ ਕਹਿੰਦਾ ਕਿ ayushman arogya mandir ਹੋਣਾ ਚਾਹੀਦਾ ਤੇ ਪੰਜਾਬ 'ਚ mohalla clinic, Aam Aadmi clinic ਤੇ ਉਸ ਤੇ ਮੁੱਖ ਮੰਤਰੀ bhagwant mann ਦੀ ਫੋਟੋ। ਇਸੇ ਰੌਲੇ ਤੇ ਇਹ ਸਕੀਮ ਪੰਜਾਬ 'ਚ ਅੜਿੱਕਾ ਬਣ ਰਹੀ ਸੀ, ਲੇਕਿਨ ਹੁਣ ਪੰਜਾਬ ਸਰਕਾਰ ਮਜਬੂਰ ਹੋ ਚੁੱਕੀ ਹੈ, ਯੂ ਟਰਨ ਲੈ ਲਿਆ। ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਗਈ ਸੀ, ਜਿਹਦੇ ਚੱਲਦਿਆਂ ਹੁਣ ਸੈਂਟਰ ਸਰਕਾਰ ਨੇ ਵੀ ਹਾਮੀ ਭਰ ਦਿੱਤੀ ਹੈ ਤੇ ਹੁਣ ਸੂਬੇ ਅੰਦਰ ਜਲਦ ਹੀ PM Shri Yojana ਲਾਗੂ ਹੋਣ ਜਾ ਰਹੀ ਹੈ। ਕੇਂਦਰੀ education department ਨੇ ਵੀ ਆਪਣੀ ਹਾਮੀ ਭਰ ਦਿੱਤੀ ਹੈ, ਪੈਸਿਆਂ ਦਾ ਤੇ ਚਿੱਠੀ ਦਾ ਇੰਤਜ਼ਾਰ ਕੀਤਾ ਜਾ ਰਿਹਾ। ਰਾਜ ਸਰਕਾਰ ਨੇ ਕੇਂਦਰ ਸਰਕਾਰ ਨੂੰ ਪੱਤਰ ਲਿਖ ਦਿੱਤਾ ਔਰ ਦੂਜੇ ਪਾਸੇ ਇਸ ਯੋਜਨਾ ਦੇ ਤਹਿਤ ਪੰਜਾਬ ਨੂੰ 515 ਕਰੋੜ ਰੁਪਏ ਮਿਲਣ ਦੀ ਉਮੀਦ ਆ। ਇਸ ਸਕੀਮ ਦੇ ਤਹਿਤ ਪੰਜਾਬ ਦੇ ਸਕੂਲ ਅਪਡੇਟ ਹੋਣਗੇ ਔਰ ਬਹੁਤ ਸਾਰੇ ਸਕੂਲਾਂ ਦੀ ਜਿਹੜੀ ਕਾਇਆਕਲਪ ਆ ਉਹ ਬਦਲ ਜਾਏਗੀ। ਰਾਜ ਸਰਕਾਰ ਨੇ ਕੇਂਦਰ ਸਰਕਾਰ ਨੂੰ ਲਿਖੇ ਪੱਤਰ 'ਚ ਕਿਹਾ ਕਿ ਪ੍ਰਧਾਨ ਮੰਤਰੀ School for Rising India PM Shri Yojana ਲਾਗੂ ਕਰਨ ਦੀ ਇੱਛਾ ਜਤਾ ਦਿੱਤੀ। ਇਸ ਯੋਜਨਾ ਦਾ ਮੰਤਵ ਸਕੂਲਾਂ ਨੂੰ ਅਪਗ੍ਰੇਡ ਕਰਕੇ ਨਾਲ ਦੇ ਨਾਲ ਜਿਹੜੀ ਨਵੀਂ ਰਾਸ਼ਟਰੀ ਐਜੂਕੇਸ਼ਨ ਪਾਲਿਸੀ ਆ 2020, ਉਹਨੂੰ ਪ੍ਰਦਰਸ਼ਨ ਕਰਨਾ, ਸਟੂਡੈਂਟਸ ਨੂੰ ਭਾਰਤ ਦੀ ਵਿਰਾਸਤ ਅਤੇ ਭਾਰਤ ਦੇ ਮੁੱਲਿਆਂ, ਕਦਰਾਂ ਕੀਮਤਾਂ, ਭਾਰਤ ਦੀਆਂ ਵੱਖ-ਵੱਖ ਭਾਸ਼ਾ ਅਤੇ ਇੱਕ ਭਾਰਤ ਸ਼੍ਰੇਸ਼ਠ ਭਾਰਤ ਨਾਲ ਜੋੜਨ ਦੇ ਤਹਿਤ ਹੀ ਇਹਨਾਂ ਸਕੂਲਾਂ ਦੀ ਸਿਲੈਕਸ਼ਨ ਹੋਈ ਹੈ। ਕੇਂਦਰੀ ਸਿੱਖਿਆ ਮੰਤਰਾਲੇ ਨੇ ਕੁਝ ਸਮਾਂ ਪਹਿਲਾਂ ਪੰਜਾਬ ਨੂੰ sarva shiksha abhiyan ਦੇ ਤਹਿਤ ਮਿਲਣ ਵਾਲੀ ਰਾਸ਼ੀ ਰੋਕ ਦਿੱਤੀ ਸੀ, ਕਿਉਂਕਿ ਉਹ school PM Shri Yojana ਨੂੰ ਲਾਗੂ ਕਰਨ ਦੇ ਵਾਸਤੇ ਪੰਜਾਬ ਇੱਛੁਕ ਨਹੀਂ ਸੀ। ਲੇਕਿਨ ਹੁਣ ਯੋਜਨਾ ਵਿੱਚ ਇੱਛਾ ਜਤਾਈ, ਜਿਸ ਤੋਂ ਬਾਅਦ sarva shiksha abhiyan ਦੇ ਤਹਿਤ ਪੰਜਾਬ ਨੂੰ 515 ਕਰੋੜ ਰੁਪਏ ਦੀ ਮਿਲਣ ਦੀ ਉਮੀਦ ਹੈ।
ਸੂਬਾ ਸਰਕਾਰ ਨੇ ਕੇਂਦਰੀ ਸਿੱਖਿਆ ਮੰਤਰਾਲੇ ਦੇ ਨਾਲ ਇੱਕ ਸਮਝੌਤਾ MOU ਤੇ ਵੀ ਦਸਤਖਤ ਕਰਕੇ ਆਪਣੀ ਭਾਗੀਦਾਰੀ ਦੀ ਪੁਸ਼ਟੀ ਕਰਨ ਦੇ ਬਾਵਜੂਦ ਇਸ ਯੋਜਨਾ ਤੋਂ ਬਾਹਰ ਨਿਕਲਣ ਦਾ ਵਿਕਲਪ ਚੁਣਿਆ ਸੀ। ਪੰਜਾਬ ਦੇ ਸਿੱਖਿਆ ਵਿਭਾਗ ਦੇ ਸਕੱਤਰ ਕਮਲ ਕਿਸ਼ੋਰ ਯਾਦਵ ਨੇ ਬੀਤੀ 26 ਜੁਲਾਈ ਨੂੰ ਕੇਂਦਰੀ ਸਿੱਖਿਆ ਵਿਭਾਗ ਦੇ ਸਕੱਤਰ ਸੰਜੇ ਕੁਮਾਰ ਨੂੰ ਲਿਖੇ ਪੱਤਰ ਦੇ ਵਿੱਚ ਕਿਹਾ ਕਿ ਇਸ ਮਾਮਲੇ ਤੋਂ ਫਿਰ ਤੋਂ ਵਿਚਾਰ ਕੀਤਾ ਜਾਵੇ ਅਤੇ ਫੈਸਲਾ ਲਿਆ ਜਾਵੇ ਕਿ ਪੰਜਾਬ ਰਾਜ PM Shri Yojana ਲਾਗੂ ਕਰੇਗਾ। ਇਸ ਲਈ ਅਨੁਰੋਧ ਕੀਤਾ ਜਾਂਦਾ ਹੈ ਕਿ ਇਸ ਯੋਜਨਾ ਤਹਿਤ ਯੋਜਨਾ ਤਿਆਰ ਕਰਨ ਦੇ ਲਈ ਸੰਕੇਤਕ ਬਜਟ ਉਪਲਬਧ ਕਰਵਾਇਆ ਜਾਵੇ ਅਤੇ ਪ੍ਰਬੰਧ ਪੋਰਟਲ ਵੀ ਖੋਲ੍ਹ ਦਿੱਤਾ ਜਾਵੇ। ਕੇਂਦਰੀ ਸਿੱਖਿਆ ਰਾਜ ਮੰਤਰੀ ਜਯੰਤ ਚੌਧਰੀ ਨੇ ਮੌਜੂਦਾ ਲੋਕ ਸਭਾ ਅਜਲਾਸ ਦੇ ਦੌਰਾਨ ਹਰਸਿਮਰਤ ਕੌਰ ਬਾਦਲ ਵੱਲੋਂ ਪੁੱਛੇ ਗਏ ਸਵਾਲ ਦੇ ਜਵਾਬ 'ਚ ਕਿਹਾ ਸੀ ਕਿ ਪੰਜਾਬ ਵਿੱਚ ਸਕੂਲੀ ਸਿੱਖਿਆ ਅਤੇ ਸਾਖਰਤਾ ਵਿਭਾਗ ਅਤੇ ਸਿੱਖਿਆ ਮੰਤਰਾਲੇ ਦੇ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਵੀ ਪੰਜਾਬ PM Shri Yojana ਲਾਗੂ ਨਹੀਂ ਕਰ ਰਿਹਾ ਸੀ। ਇਸ ਲਈ PM Shri Yojana ਨੂੰ ਲੈ ਕੇ ਸਰਕਾਰ ਅਤੇ ਸੂਬਾ ਸਰਕਾਰ ਦੇ ਵਿੱਚ ਇਹ ਤਕਰਾਰ ਸੀ। ਇਸ ਯੋਜਨਾ ਦੇ ਤਹਿਤ ਅਗਲੇ 5 ਸਾਲਾਂ ਵਿੱਚ ਦੇਸ਼ ਭਰ ਦੇ 14,500 ਸਕੂਲਾਂ ਨੂੰ ਅਪਗ੍ਰੇਡ ਕਰਨ ਲਈ 27,000 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ, ਜਿਸ ਵਿੱਚ ਕੇਂਦਰ ਸਰਕਾਰ 60% ਅਤੇ ਸੂਬਾ ਸਰਕਾਰ 40% ਹਿੱਸਾ ਪਾਵੇਗਾ। ਤੇ ਸੂਬੇ ਵਿੱਚ ਇਸ ਯੋਜਨਾ ਦੇ ਤਹਿਤ ਪੰਜਾਬ ਦੇ ਵਿੱਚ ਕਰੀਬ 241 ਸਕੂਲਾਂ ਨੂੰ ਬੁਨਿਆਦੀ ਢਾਂਚੇ ਵਾਸਤੇ, ਉਹਨਾਂ ਦੀ ਕਾਇਆਕਲਪ ਵਾਸਤੇ ਚੁਣਿਆ ਗਿਆ ਸੀ। Sarva shiksha abhiyan ਸਕੀਮ ਤਹਿਤ ਪ੍ਰੀ ਪ੍ਰਾਇਮਰੀ ਸਕੂਲ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਸਰਕਾਰੀ ਸਕੂਲਾਂ ਦੇ ਬੁਨਿਆਦੀ ਖਰਚੇ ਨੂੰ ਕਵਰ ਕਰਦਾ ਹੈ, ਜਿਸ ਵਿੱਚ ਟੀਚਰਾਂ ਦੀ ਤਨਖਾਹ, ਬੁਨਿਆਦੀ ਢਾਂਚਾ, ਵਰਦੀ ਅਤੇ ਕਿਤਾਬਾਂ ਸ਼ਾਮਲ ਹੈ। ਕੇਂਦਰ ਨੇ ਪੰਜਾਬ ਦੇ ਲਈ sarva shiksha abhiyan ਦੇ ਤਹਿਤ ਸਾਲ 2023-2024 ਲਈ ਤੀਸਰੀ ਅਤੇ ਚੌਥੀ ਕਿਸ਼ਤ ਲਗਭਗ 350 ਕਰੋੜ ਰੁਪਏ ਅਤੇ ਵਿੱਤੀ ਵਰ੍ਹਾ 2024-2025 ਦੇ ਲਈ ਪਹਿਲੀ ਕਿਸ਼ਤ ਲਗਭਗ 165 ਕਰੋੜ ਰੁਪਏ ਰੋਕ ਦਿੱਤੀ ਸੀ। ਮੁੱਖ ਮੰਤਰੀ bhagwant mann ਨੇ ਵੀ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਇੱਕ ਲਿਖੇ ਪੱਤਰ ਵਿੱਚ ਕਿਹਾ ਸੀ ਕਿ ਧਨ ਰਾਸ਼ੀ ਜਾਰੀ ਨਾ ਕਰਨਾ ਵੱਡੇ ਪੱਧਰ ਤੇ ਸਿੱਖਿਆ ਪ੍ਰਣਾਲੀ ਜਾਂ ਸਿੱਖਿਆ ਦੇ ਖੇਤਰ ਵਿੱਚ ਬਹੁਤ ਨੁਕਸਾਨ ਹੋਵੇਗਾ। ਮੁੱਖ ਮੰਤਰੀ ਮਾਨ ਨੇ ਅੱਗੇ ਵੀ ਲਿਖਿਆ ਸੀ ਕਿ ਪਹਿਲੇ ਹੀ ਜਾਰੀ ਬਜਟ ਵਿੱਚ ਜਾਰੀ ਨਾ ਕਰਨ ਦੇ ਕਾਰਨ ਸੂਬੇ ਵਿੱਚ sarva shiksha abhiyan ਅਤੇ right to education ਦੇ ਤਹਿਤ ਵਿਦਿਆਰਥੀਆਂ ਨੂੰ ਬੁਨਿਆਦੀ ਸਹੂਲਤਾਂ ਤੇ ਗਤੀਵਿਧੀਆਂ ਤੇ ਰੋਕ ਲੱਗ ਗਈ ਹੈ। ਹਾਲਾਂਕਿ ਮੁੱਖ ਮੰਤਰੀ bhagwant mann ਨੇ ਚਿੱਠੀ ਸੈਂਟਰ ਨੂੰ ਲਿਖੀ ਸੀ, ਲੇਕਿਨ ਫਿਰ ਵੀ ਸੂਬਾ ਸਰਕਾਰ ਨੂੰ ਸੈਂਟਰ ਵੱਲੋਂ ਨਾ ਹੀ ਮੁੱਖ ਮੰਤਰੀ bhagwant mann ਨੂੰ ਕੋਈ ਜਵਾਬ ਮਿਲਿਆ, ਨਾ ਪੰਜਾਬ ਸਰਕਾਰ ਨੂੰ ਤੇ ਨਾ ਹੀ ਉੱਥੋਂ ਕੋਈ ਗ੍ਰਾਂਟ ਜਾਰੀ ਹੋਈ।
ਪੰਜਾਬ ਨੇ ਅਕਤੂਬਰ 2022 ਵਿੱਚ ਕੇਂਦਰ ਦੇ ਨਾਲ ਇੱਕ ਸਮਝੌਤਾ ਕੀਤਾ ਸੀ ਅਤੇ ਜਿਹੜੇ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾਣਾ ਸੀ, ਉਹਨਾਂ ਦੀ ਪਛਾਣ ਵੀ ਕੀਤੀ ਗਈ ਸੀ, ਲੇਕਿਨ ਬਾਅਦ ਚ ਸੂਬਾ ਸਰਕਾਰ ਪਿੱਛੇ ਹਟ ਗਿਆ। 9 ਮਾਰਚ ਨੂੰ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੇ ਮੁੱਖ ਮੰਤਰੀ bhagwant mann ਨੂੰ ਚਿੱਠੀ ਲਿਖ ਕੇ ਕਿਹਾ ਸੀ ਕਿ ਪੰਜਾਬ ਨੇ ਸਮਝੌਤੇ ਦੇ ਤਹਿਤ ਜਿਹੜੀਆਂ ਸ਼ਰਤਾਂ ਸੀ, ਉਸ ਦੇ ਉਲਟ ਜਾ ਕੇ ਜਿਹੜੀ ਆ PM Shri Yojana ਤੋਂ ਇੱਕ ਤਰਫਾ ਰੂਪ ਨਾਲ ਬਾਹਰ ਰਹਿਣ ਦਾ ਵਿਕਲਪ ਚੁਣਿਆ ਹੈ। 15 ਮਾਰਚ ਨੂੰ ਪੰਜਾਬ ਦੇ ਸਿੱਖਿਆ ਸਕੱਤਰ ਕਮਲ ਕਿਸ਼ੋਰ ਯਾਦਵ ਨੇ ਕੇਂਦਰ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਰਾਜ ਇਸ ਯੋਜਨਾ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਉਹਨਾਂ ਕਿਹਾ ਕਿ ਸੂਬਾ ਪਹਿਲਾਂ ਹੀ ਆਪਣੇ ਪੱਧਰ ਤੇ School of Eminence, School of Brilliance ਅਤੇ ਸਕੂਲ ਆਫ ਹੈਪੀਨੈਸ ਨੂੰ ਲਾਗੂ ਕਰ ਰਿਹਾ, ਜੋ national education policy ਦੇ ਨਾਲ ਨਾਲ ਸੰਬੰਧ ਰੱਖਦਾ ਹੈ। ਪਰ ਹੁਣ ਇਸ ਯੋਜਨਾ ਨੂੰ ਲਾਗੂ ਕਰਨ ਦੀ ਪੰਜਾਬ ਸਰਕਾਰ ਨੇ ਇੱਛਾ ਜਤਾ ਦਿੱਤੀ ਹੈ ਕਿ ਹੁਣ ਪੰਜਾਬ ਸਰਕਾਰ ਸੂਬੇ ਅੰਦਰ PM Shri Yojana ਲਾਗੂ ਕਰਨ ਨੂੰ ਤਿਆਰ ਹੋ ਗਿਆ। ਹਾਲਾਂਕਿ ਪਹਿਲਾਂ ਪੰਜਾਬ ਸਰਕਾਰ ਨੇ, ਜਿਵੇਂ ਬਾਕੀ ਸੂਬਿਆਂ ਨੇ ਸੈਂਟਰ ਸਰਕਾਰ ਦੇ ਨਾਲ ਸਮਝੌਤਾ ਕੀਤਾ ਸੀ, ਉਸ ਸਮਝੌਤੇ ਦੇ ਉਲਟ ਜਾ ਕੇ ਫਿਰ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਉਹ ਇਸ ਸਕੀਮ ਨੂੰ ਪੰਜਾਬ 'ਚ ਲਾਗੂ ਨਹੀਂ ਕਰਨਾ ਚਾਹੁੰਦੇ। ਪਰ ਹੁਣ ਮਜਬੂਰੀ ਬਣ ਚੁੱਕੀ ਹੈ ਤੇ ਹੁਣ ਇੱਕ ਵਾਰ ਫਿਰ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਗਈ ਹੈ। ਸੈਂਟਰ ਦੇ ਸਿੱਖਿਆ ਵਿਭਾਗ ਨੇ ਹਾਮੀ ਭਰ ਦਿੱਤੀ ਆ, ਪਰ ਹਾਲੇ ਗ੍ਰਾਂਟ ਆਉਣੀ ਬਾਕੀ ਆ। ਮੰਨਿਆ ਜਾ ਰਿਹਾ ਕਿ ਜਲਦ ਪੰਜਾਬ ਨੂੰ 241 ਸਕੂਲਾਂ ਦੀ ਕਾਇਆਕਲਪ ਵਾਸਤੇ 515 ਕਰੋੜ ਰੁਪਏ ਮਿਲਣਗੇ। ਦੇਖਦੇ ਹਾਂ ਕਿ ਸਰਕਾਰ ਕਦੋਂ ਖੁਸ਼ ਹੁੰਦੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।